ਕਰੀਬ ਅਗਸਤ 2025 ਦੇ ਮਹੀਨੇ ਚੋਂ ਇਹ ਆਪਸ ਚ ਸੰਪਰਕ ਦੇ ਵਿੱਚ ਹੈਗੇ ਤੇ ਇਹ ਕਈ ਵਾਰ ਇਕੱਠਾ ਹੋਏ ਹੈ, ਫਿਜ਼ੀਕਲੀ ਮਿਲੇ ਹੈ ਇੱਕ ਦੂਜੇ ਨੂੰ ਤੇ ਇਹਨਾਂ ਨੇ ਕਾਫੀ ਸਮਾਂ ਇੱਕ ਦੂਜੇ ਦੇ ਨਾਲ ਸਪੈਂਡ ਕੀਤਾ ਹੈ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਵੀ ਤੇ ਮੋਬਾਈਲ ਫੋਨ ਤੇ WhatsApp ਰਾਹੀਂ ਵੀ ਇਹ ਕਾਫੀ ਜ਼ਿਆਦਾ ਇੱਕ ਦੂਜੇ ਦੇ ਵਿੱਚ ਸੰਪਰਕ ਦੇ ਵਿੱਚ ਸੀਗੇ। ਨਹੀਂ, ਇਹ ਜੋ ਹਰਕਵਲਪ੍ਰੀਤ ਸਿੰਘ ਨਾਲ Rupinder ਕੌਰ ਦੀ ਵਾਕਫੀਅਤ ਹੋਈ ਹੈ, ਉਹ ਜਦੋਂ ਕੈਨੇਡਾ ਤੋਂ ਵਾਪਸ ਆਈ ਹੈ ਉਸ ਤੋਂ ਬਾਅਦ ਹੋਈ ਹੈ, ਜਦ ਕਿ ਇਹਨੇ ਜਿਹੜੀ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ ਹੈ ਉਹ ਕੈਨੇਡਾ ਦੇ ਵਿੱਚ ਕੀਤੀ ਹੈ।
ਪਹਿਲਾਂ ਕੀਤੀ।
ਸੋ ਇਹਦੀ ਜਿਹੜੀ ਹਰਕਵਲਪ੍ਰੀਤ ਨਾਲ ਮੁਲਾਕਾਤ ਹੁੰਦੀ ਹੈ, ਉਹ ਉਹਦੇ ਕੈਨੇਡਾ ਤੋਂ ਆਉਣ ਤੋਂ ਬਾਅਦ ਹੁੰਦੀ ਹੈ, ਸੋਸ਼ਲ ਮੀਡੀਆ ਦੇ ਰਾਹੀਂ ਹੁੰਦੀ ਹੈ। ਉਸ ਤੋਂ ਬਾਅਦ ਇਹ ਫਿਜ਼ੀਕਲੀ ਵੀ ਮਿਲਦੇ ਹੈ, ਕਈ ਵਾਰ ਇਕੱਠੇ ਹੁੰਦੇ ਹੈ, ਇਹਨਾਂ ਦਾ ਕਈ ਵਾਰ ਮੇਲ ਮਿਲਾਪ ਹੁੰਦਾ ਹੈ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਅਫੇਅਰ ਸਟਾਰਟ ਹੁੰਦਾ ਹੈ। Rupinder ਕੌਰ ਦੀ ਅਰੈਸਟ ਜਦ ਇਹ ਘਟਨਾ ਹੋਈ ਹੈ, ਜਦ ਇਹ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਇਮੀਡੀਏਟਲੀ ਪੁਲਿਸ ਵੱਲੋਂ ਕੀਤੀ ਗਈ ਸੀਗੀ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਦੀ ਕਾਫੀ ਵਾਰ ਪੁੱਛਗਿੱਛ ਕੀਤੀ ਗਈ ਹੈ, ਪਰੰਤੂ ਉਹਨੇ ਪੁੱਛਗਿੱਛ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਕੋਆਪਰੇਟ ਸਾਨੂੰ ਕੀਤਾ ਨਹੀਂ।
Rupinder ਕੌਰ ਨੂੰ ਕੋਈ ਪਛਤਾਵਾ ਸੀਗਾ ਐਡਾ ਵੱਡਾ ਕ੍ਰਾਈਮ ਕਰਨ ਦੇ ਬਾਅਦ? ਕਿਉਂਕਿ ਪਰਮਾਤਮਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਦੋਂ ਤੁਸੀਂ ਲਾਵਾਂ ਲੈਂਦੇ ਹੋ ਔਰ ਉਸ ਤੋਂ ਬਾਅਦ ਆਪਣੇ ਪਤੀ ਨੂੰ ਇੰਨਾ ਬੇਦਰਦੀ ਦੇ ਨਾਲ ਮਾਰ ਦੇਣਾ।
ਇਹ ਇਕੱਠੇ ਰਹਿਣਾ ਚਾਹੁੰਦੇ ਸੀਗੇ, ਤਾਂ ਕਰਕੇ ਹੀ ਇਹਨਾਂ ਨੇ ਪਲਾਨਿੰਗ ਕਰਕੇ ਗੁਰਵਿੰਦਰ ਦਾ ਕਤਲ ਕੀਤਾ।
ਔਰ ਔਰ
ਜਿਹੜਾ ਗਹਿਣਾ ਗੱਟਾ ਸੋਨਾ ਸੀਗਾ, ਉਹ ਵੀ ਇਹ ਲੈ ਕੇ ਜਾਣਾ ਚਾਹੁੰਦੇ।
ਜ਼ਮੀਨ ਦਾ ਵੀ ਲਾਲਚ ਸੀਗਾ?
ਇੱਕ ਉਹ ਵੀ ਲਾਲਚ ਇਹਨਾਂ ਦੇ ਮਾਈਂਡ ਦੇ ਵਿੱਚ ਸੀਗਾ, ਇਹ ਗੱਲ ਵੀ ਸਾਹਮਣੇ ਆਈ ਹੈ। They used to meet in the hotels. Rupinder Kaur ਔਰ ਹਰਕਵਲਪ੍ਰੀਤ ਸਿੰਘ, ਮੈਂ ਤੁਹਾਨੂੰ ਦੱਸਿਆ, ਇਹ ਕਈ ਵਾਰੀ ਫਿਜ਼ੀਕਲੀ ਇਕੱਠਾ ਹੋਏ ਹੈ, ਇਹ ਹੋਟਲਾਂ ਦੇ ਵਿੱਚ ਵੀ ਮਿਲੇ ਹੈ।
ਹੋਟਲਾਂ ਦੇ ਵਿੱਚ?
ਇਹ ਗੱਲ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ।
ਸਾਲ 2025 ਦੇ ਵਿੱਚ ਬਹੁਤ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ, ਪਰ ਪੰਜਾਬ ਦੇ ਵਿੱਚ ਸਾਲ 2025 ਦੇ ਅਖੀਰ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ। Rupinder ਕੌਰ ਦੇ ਮਾਮਲੇ ਦੀ ਗੱਲ ਕਰ ਰਿਹਾ। Rupinder ਜਿਸ ਦੇ ਵੱਲੋਂ ਆਪਣੇ ਪਤੀ ਗੁਰਵਿੰਦਰ ਦਾ ਆਪਣੇ ਆਸ਼ਿਕ ਨਾਲ ਮਿਲ ਕੇ ਕਤਲ ਕਰ ਦਿੱਤਾ ਗਿਆ। ਮੇਰੇ ਨਾਲ ਨੀਲਾਂਬਰੀ ਜਗਦਲੇ IPS DIG Faridkot range ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਇਸ ਕੇਸ ਦੇ ਬਾਰੇ, ਉਹਨਾਂ ਪੱਖਾਂ ਬਾਰੇ ਵੀ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅਜੇ ਤੱਕ ਤੁਹਾਡੇ ਸਾਹਮਣੇ ਨਹੀਂ ਆ ਪਾਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਇਹ ਕੇਸ ਹੋਇਆ Rupinder ਕੌਰ ਵਾਲਾ, ਗੁਰਵਿੰਦਰ ਤੇ ਉਹਦਾ ਜਿਹੜਾ ਬॉयਫ੍ਰੈਂਡ ਸੀਗਾ ਹਰਕਵਲਪ੍ਰੀਤ, ਇਸ ਨੇ ਬਹੁਤ ਜ਼ਿਆਦਾ ਸਮਾਜਿਕ ਤੌਰ ਤੇ ਲੋਕਾਂ ਨੂੰ ਝੰਜੋੜਿਆ ਔਰ ਤੁਸੀਂ ਬੀਇੰਗ ਅ ਪੁਲਿਸ ਆਫੀਸਰ ਇਸ ਕੇਸ ਨੂੰ ਫਰੀਦਕੋਟ ਪੁਲਿਸ ਨੇ ਬਹੁਤ ਜ਼ਬਰਦਸਤ ਤਰੀਕੇ ਨਾਲ ਕ੍ਰੈਕ ਕੀਤਾ ਬਹੁਤ ਘੱਟ ਸਮੇਂ ਦੇ ਵਿੱਚ। ਪਹਿਲਾ ਰਿਐਕਸ਼ਨ ਕੀ ਰਿਹਾ ਤੁਹਾਡਾ ਜਾਂ ਹੁਣ ਰਹਿ ਰਿਹਾ ਜਾਂ ਜਿੱਥੇ ਤੱਕ ਇਹ ਜਿਹੜੀ ਕਾਰਵਾਈ ਪਹੁੰਚ ਚੁੱਕੀ ਹੈ?
ਇਹ ਇੱਕ ਹੀਨਸ ਕ੍ਰਾਈਮ ਸੀਗਾ, ਕਿਉਂਕਿ ਇਹਦੇ ਵਿੱਚ ਬਹੁਤ ਹੀ ਬੁਰੀ ਤਰੀਕੇ ਨਾਲ ਇੱਕ ਨੌਜਵਾਨ ਮੁੰਡੇ ਦਾ, ਕੇਵਲ 27-28 ਸਾਲ ਇਹਦੀ ਉਮਰ ਸੀ, ਪੂਰੀ ਜ਼ਿੰਦਗੀ ਇਹਦੇ ਕੋਲ ਪਈ ਸੀ। ਇਹ ਪੜ੍ਹਿਆ ਲਿਖਿਆ ਜਵਾਨ ਮੁੰਡਾ ਸੀ, ਵਧੀਆ ਨੌਕਰੀ ਕਰਦਾ ਸੀ, HDFC bank ਦੇ ਵਿੱਚ ਇਹ ਨੌਕਰੀ ਕਰ ਰਿਹਾ ਸੀਗਾ।
ਤੇ ਇਹਦਾ ਬਹੁਤ ਹੀ ਬੁਰੀ ਤਰੀਕੇ ਨਾਲ ਕਤਲ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਇਹ ਸਾਹਮਣੇ ਆਇਆ ਹੈ ਕਿ ਇਹ ਕਤਲ ਇੱਕ ਪ੍ਰੀ ਮੈਡੀਟੇਟਿਡ ਤਰੀਕੇ ਨਾਲ, ਪ੍ਰੀ ਪਲਾਨਡ ਤਰੀਕੇ ਨਾਲ, ਪੂਰੀ ਪਲਾਨਿੰਗ ਕਰਕੇ ਇਹਨਾਂ ਦੋਸ਼ੀ ਵਿਅਕਤੀਆਂ ਨੇ ਕੀਤਾ ਹੈ। ਸੋ ਸਾਡਾ ਸਭ ਤੋਂ ਪਹਿਲਾ ਜਿਹੜੀ ਪ੍ਰਾਇਓਰਿਟੀ ਸੀ, ਉਹ ਇਹੀ ਸੀ ਕਿ ਇਹਦੇ ਵਿੱਚ ਜਿੰਨੇ ਵੀ ਦੋਸ਼ੀ ਇਨਵੋਲਵਡ ਹੈਗੇ, ਜਿਨ੍ਹਾਂ ਦੇ ਨਾਮ ਸਾਡੇ ਸਾਹਮਣੇ ਆਏ ਸੀ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ, ਉਹਨਾਂ ਦੇ ਖਿਲਾਫ ਵੱਧ ਤੋਂ ਵੱਧ ਸਬੂਤ ਅਸੀਂ ਇਕੱਠੇ ਕਰੀਏ ਤੇ ਉਸ ਤੋਂ ਬਾਅਦ ਇਹਦੀ ਕੇਸ ਫਾਈਲ ਵਧੀਆ ਤਰੀਕੇ ਨਾਲ, ਸਟਰੋਂਗ ਐਵੀਡੈਂਸ ਨਾਲ ਮਜ਼ਬੂਤ ਕਰਕੇ ਹੁਣ ਅਸੀਂ ਇਹਦਾ ਕੇਸ ਜਿਹੜਾ ਹੈਗਾ ਮਾਨਯੋਗ ਅਦਾਲਤ ਕੋਲ ਪੇਸ਼ ਕਰਾਂਗੇ, ਸੋ that ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਅਸੀਂ ਦਿਲਵਾਈਏ ਤੇ ਇੱਕ ਉਦਾਹਰਣ ਸਮਾਜ ਦੇ ਸਾਹਮਣੇ ਅਸੀਂ ਪੇਸ਼ ਕਰੀਏ ਕਿ ਜੋ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਊਗਾ ਤੇ ਇਸ ਤਰੀਕੇ ਦਾ ਕਿਤੇ ਘਿਨੌਣੀ ਹਰਕਤ ਕਰੂਗਾ, ਉਹਨੂੰ ਵੱਧ ਤੋਂ ਵੱਧ ਸਜ਼ਾ ਕਿਸ ਤਰੀਕੇ ਨਾਲ, ਕੜੀ ਤੋਂ ਕੜੀ ਸਜ਼ਾ ਮਿਲਦੀ ਹੈ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਪਲੈਨਡ ਤਰੀਕੇ ਨਾਲ ਇਹ ਕੀਤਾ ਗਿਆ ਸੀਗਾ, Rupinder ਕੌਰ ਤੇ ਹਰਕਮਲਪ੍ਰੀਤ ਜਿਹੜਾ ਉਹਦਾ ਬੁਆਏਫ੍ਰੈਂਡ ਹੈ, ਨਾਲ ਇੱਕ ਹੋਰ ਜਿਹੜਾ ਵਿਸ਼ਵਜੀਤ ਹੈ, ਇਹਨਾਂ ਦੇ ਵੱਲੋਂ ਕੋਈ ਬਹੁਤ ਪਿਛਲੇ ਲੰਮੇ ਸਮੇਂ ਤੋਂ ਇਹ ਪਲਾਨ ਕੀਤਾ ਜਾ ਰਿਹਾ ਸੀ ਕਿ ਇੱਕਦਮ ਇਹ ਪਲੈਨਿੰਗ ਬਣੀ, ਜਾਂ ਜਿਹੜਾ ਹਰਕਮਲਪ੍ਰੀਤ ਹੈ ਉਹ ਉਸ ਦਿਨ ਆਇਆ ਹੋਇਆ ਸੀਗਾ? ਜੇ ਇਹਦੇ ਬਾਰੇ ਥੋੜਾ ਜਿਹਾ ਦੱਸੋ, ਜਾਂ ਪਲੈਨਿੰਗ ਲਗਾਤਾਰ ਚੱਲ ਰਹੀ ਸੀ, ਬਕਾਇਦਾ ਹੋਮਵਰਕ ਕੀਤਾ ਗਿਆ ਸੀਗਾ?
ਨਹੀਂ, ਇਹ ਬਿਲਕੁਲ ਇੱਕਦਮ ਕੀਤੀ ਹੋਈ ਪਲਾਨਿੰਗ ਨਹੀਂ ਸੀਗੀ। ਇਹਨਾਂ ਨੇ ਬਿਲਕੁਲ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਸੋਚ ਵਿਚਾਰ ਇਹਨਾਂ ਨੇ ਕੀਤਾ ਸੀ ਕਿ ਕਿਸ ਤਰੀਕੇ ਨਾਲ ਗੁਰਵਿੰਦਰ ਨੂੰ ਮਾਰਨਾ ਹੈ, ਕਿਉਂਕਿ ਗੁਰਵਿੰਦਰ ਵੀ ਇੱਕ ਹੱਟਾ ਕੱਟਾ ਵਧੀਆ ਨੌਜਵਾਨ ਮੁੰਡਾ ਸੀਗਾ। ਸੋ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਇਹਨੂੰ ਪਲਾਨ ਕੀਤਾ ਸੀਗਾ। ਇਹਦੇ ਵਾਸਤੇ Rupinder ਕੌਰ ਅਤੇ ਹਰਕਵਲਪ੍ਰੀਤ ਸਿੰਘ ਜੋ ਉਹਦਾ ਪੈਰਾਮੂਰ ਸੀ, ਇਹਨਾਂ ਦੋਨਾਂ ਨੇ ਇੱਕ ਤੀਜਾ ਵਿਅਕਤੀ ਵਿਸ਼ਵਜੀਤ ਕੁਮਾਰ, ਇਹਦੀ ਵੀ ਹੈਲਪ ਲਈ, ਉਹਨੂੰ ਗੱਡੀ ਲਿਆਉਣ ਵਾਸਤੇ ਕਿਹਾ ਤੇ ਉਹਦੀ ਗੱਡੀ ਦੇ ਵਿੱਚ ਸਵਾਰ ਹੋ ਕੇ ਹਰਕਵਲਪ੍ਰੀਤ ਸਿੰਘ ਉੱਥੇ ਮੌਕੇ ਤੇ ਪਹੁੰਚਦਾ ਹੈ ਜਿੱਥੇ ਗੁਰਵਿੰਦਰ ਦਾ ਘਰ ਹੈ, ਉੱਥੇ ਉਹਦਾ ਕਤਲ ਕੀਤਾ ਜਾਂਦਾ ਹੈ। ਤੇ Rupinder ਕੌਰ ਅਤੇ ਹਰਕਵਲਪ੍ਰੀਤ ਸਿੰਘ, ਇਹਨਾਂ ਦੋਨਾਂ ਨੇ ਰਲ ਕੇ ਪਹਿਲਾਂ ਹੀ ਡਿਸਾਈਡ ਕੀਤਾ ਸੀ ਕਿ ਕਿਸ ਤਰੀਕੇ ਨਾਲ ਉਹਦਾ ਕਤਲ ਕਰਨਾ ਹੈ। ਉਸ ਤਰੀਕੇ ਨਾਲ ਉਹਨੂੰ ਮਾਰਿਆ ਜਾਂਦਾ ਹੈ, ਬਹੁਤ ਹੀ ਕਰੂਰ ਤਰੀਕੇ ਨਾਲ ਉਹਨੂੰ ਮਾਰਿਆ ਜਾਂਦਾ ਹੈ।
ਔਰ ਜਿੰਨਾ ਕੁ ਹੁਣ ਤੱਕ ਸਰ ਇਹ ਚੀਜ਼ਾਂ ਸਾਹਮਣੇ ਆਈਆਂ ਨੇ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹਨੂੰ ਨਸ਼ਾ ਵਗੈਰਾ ਦਿੱਤਾ ਗਿਆ ਕਿ ਥੋੜਾ ਜਿਹਾ ਉਹ ਬੇਸੁੱਧ ਜਿਹਾ ਹੋ ਜੇ ਤੇ ਉਹਨੂੰ ਮਾਰਨਾ ਸੌਖਾ ਹੋ ਜੇ, ਜਾਂ ਇਹ ਵੀ ਪਲਾਨ ਸੀ ਕਿ ਇਹਨੂੰ ਓਵਰਡੋਜ਼ ਦਿਖਾ ਦਿੱਤਾ ਜਾਵੇ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ, ਸਮਾਜ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਇਹਦੇ ਵਿੱਚ ਕੀ ਸੱਚਾਈ ਹੈ, ਕੁਝ ਸਾਹਮਣੇ ਆ ਪਾਇਆ ਰਿਪੋਰਟਸ ਦੇ ਵਿੱਚ?
ਮ੍ਰਿਤਕ ਗੁਰਵਿੰਦਰ ਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ, ਹਾਂਜੀ, ਉਹਨਾਂ ਡਾਕਟਰ ਸਾਹਿਬਾਨਾਂ ਨੇ ਇਹਦਾ ਮ੍ਰਿਤਕ ਦਾ ਵਿਸਰਾ ਪ੍ਰੀਜ਼ਰਵ ਕਰਕੇ ਕੈਮੀਕਲ ਐਗਜ਼ਾਮੀਨੇਸ਼ਨ ਵਾਸਤੇ ਭੇਜ ਦਿੱਤਾ ਹੈ।
ਠੀਕ ਹੈ।
ਸੋ ਇਹ ਕੈਮੀਕਲ ਐਗਜ਼ਾਮੀਨੇਸ਼ਨ ਦੀ ਰਿਪੋਰਟ ਜਦੋਂ ਮੌਸੂਲ ਹੋਊਗੀ, ਉਸ ਤੋਂ ਬਾਅਦ ਇਹ ਕਲੀਅਰ ਹੋ ਪਾਊਗਾ ਕਿ ਕੀ ਇਹਨੂੰ ਕੋਈ ਨਸ਼ਾ ਪੱਤਾ ਦਿੱਤਾ ਗਿਆ ਸੀ ਤੇ ਕਿਸ ਤਰੀਕੇ ਦਾ ਸਾਲਟ ਇਹਨੂੰ ਦਿੱਤਾ ਗਿਆ ਸੀ ਜਾਂ ਕੀ ਹੋਇਆ ਸੀ।
ਤੇ ਹੁਣ ਤੱਕ ਉਹਨਾਂ ਨੇ ਜੋ ਸਾਨੂੰ ਕਾਜ਼ ਆਫ ਡੈਥ ਇਹਦੇ ਵਿੱਚ ਦੱਸਿਆ ਹੈ, ਉਹ ਇਹ ਦੱਸਿਆ ਹੈ ਕਿ asphyxia due to antemortem smothering। ਇਹਦਾ ਮਤਲਬ ਹੈ ਕਿ ਇਹਦਾ ਸਾਹ ਰੁਕ ਗਿਆ ਸੀ, ਗਲਾ ਘੁੱਟਣ ਕਰਕੇ, ਇਹਦਾ ਸਾਹ ਰੁਕਣ ਕਰਕੇ ਇਹਦੀ ਮੌਤ ਹੋਈ ਹੈ।
ਔਰ ਜਿਹੜੀ ਇਹ ਵਾਰਦਾਤ ਹੋਈ ਹੈ, ਉਹਦੇ ਵਿੱਚ ਵਿਸ਼ਵਜੀਤ ਵੀ ਉੱਥੇ ਰਿਹਾ ਕਿ ਉਹ ਸਿਰਫ ਭਜਾਉਣ ਤੱਕ ਸੀਮਤ ਰਿਹਾ?
ਨਹੀਂ ਨਹੀਂ, ਵਿਸ਼ਵਜੀਤ ਨੂੰ ਸਾਡੀ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ, ਇਹਦੇ ਵਿੱਚ ਇਹ ਬਿਲਕੁਲ ਕਲੀਅਰ ਹੈ ਕਿ ਵਿਸ਼ਵਜੀਤ ਨੂੰ ਵੀ ਇਸ ਕ੍ਰਾਈਮ ਦੀ ਪੂਰੀ ਪੂਰੀ ਜਾਣਕਾਰੀ ਸੀ।
ਉਹਨੂੰ ਪਹਿਲਾਂ ਤੋਂ ਪਤਾ ਸੀ।
ਉਹਨੂੰ ਬਿਲਕੁਲ ਪਤਾ ਸੀ ਕਿ ਹਰਕਵਲਪ੍ਰੀਤ ਉੱਥੇ ਕਿਸ ਕਾਰਨ ਲਈ ਜਾ ਰਿਹਾ, ਕਿਸ ਮੰਤਵ ਲਈ ਜਾ ਰਿਹਾ, ਉਹਨੇ ਉੱਥੇ ਜਾ ਕੇ ਕੀ ਕਰਨਾ ਹੈ। ਤੇ ਉਸ ਕਰਕੇ ਉਹ ਕਾਰ ਲੈ ਕੇ ਵਿਸ਼ਵ ਜਦੋਂ ਜਾ ਰਿਹਾ ਸੀਗਾ, ਉਹਨੂੰ ਪਤਾ ਸੀ ਕਿ ਉਹ ਕ੍ਰਾਈਮ ਕਰਨ ਵਾਸਤੇ ਉੱਥੇ ਉਹਨੂੰ ਲੈ ਕੇ ਜਾ ਰਿਹਾ। ਤੇ ਜਦ ਕ੍ਰਾਈਮ ਹੋ ਗਿਆ, ਉਸ ਤੋਂ ਬਾਅਦ ਚੋਰੀ ਦਾ ਸਮਾਨ ਲੈ ਕੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਗੁਨਹਗਾਰ ਨੂੰ ਭਜਾਉਣ ਦੇ ਵਿੱਚ ਵੀ ਉਹਦੀ ਅਹਿਮ ਭੂਮਿਕਾ ਰਹੀ ਹੈ। ਉਹਨੂੰ ਪਤਾ ਸੀ ਕਿ ਇਹ ਕਿਸ ਤਰੀਕੇ ਦਾ ਘਿਨੌਣਾ ਕ੍ਰਾਈਮ ਕਰਕੇ ਭੱਜ ਰਿਹਾ ਹੈ। ਸੋ ਵਿਸ਼ਵਜੀਤ ਵੀ ਇਹਦੇ ਵਿੱਚ ਇੱਕ ਅਬੇਟਰ ਔਰ ਕਨਸਪੀਰੇਟਰ ਦਾ ਰੋਲ ਵਿਸ਼ਵਜੀਤ ਦਾ ਇਹਦੇ ਵਿੱਚ ਫਿਗਰ ਹੋਇਆ ਹੈ। ਇਸ ਕਰਕੇ ਉਹ ਵੀ ਇਸ ਮਰਡਰ ਦੇ ਵਿੱਚ ਪੂਰੀ ਪੂਰੀ ਸਜ਼ਾ ਦਾ ਹੱਕਦਾਰ ਹੈ।
ਔਰ ਇੱਕ ਜਿਹੜੀ ਛੱਤ ਦੇ ਉੱਤੇ ਇਹ ਕਤਲ ਕੀਤਾ ਜਾਂਦਾ, ਔਰ ਲੋਕਾਂ ਦੇ ਵਿੱਚ ਇੱਕ ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਿ ਉਸ ਦਿਨ ਜਿਹੜਾ ਹਰਕਮਲਪ੍ਰੀਤ ਹੈ ਤੇ Rupinder ਕੌਰ ਹੈ, ਇਹ ਆਪਸ ਦੇ ਵਿੱਚ ਉੱਥੇ ਮਿਲ ਰਹੇ ਸੀ, ਉਹ ਮਿਲਣ ਆਇਆ ਸੀ ਔਰ ਜਿਹੜਾ ਗੁਰਵਿੰਦਰ ਆ, ਉਹਦੀ ਜਾਗ ਖੁੱਲ ਜਾਂਦੀ ਹੈ, ਉਹ ਉੱਪਰ ਜਾਂਦਾ ਹੈ ਤੇ ਸਡਨ ਇਹ ਸਾਰਾ ਕੁਝ ਹੋ ਜਾਂਦਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਇਹ ਪਲੈਨਡ ਸੀਗਾ। ਫਿਰ Rupinder ਤੇ ਜਿਹੜਾ ਹਰਕਮਲਪ੍ਰੀਤ ਛੱਤ ਤੇ ਹੁੰਦੇ ਨੇ, ਗੁਰਵਿੰਦਰ ਦੀ ਜਿਹੜੀ ਮ੍ਰਿਤਕ ਦੇਹ ਹੈ, ਜੋ ਬਿਆਨ ਸਾਹਮਣੇ ਆਏ ਨੇ, ਉਹ ਛੱਤ ਤੇ ਪਾਈ ਜਾਂਦੀ ਹੈ, ਬਿਲਕੁਲ ਉੱਤੇ ਕੋਈ ਕੱਪੜੇ ਬਹੁਤੇ ਨਹੀਂ ਹੁੰਦੇ, ਉਹਨੂੰ ਬਹੁਤ ਮਾੜੇ ਤਰੀਕੇ ਦੇ ਨਾਲ ਉਹਨੂੰ ਮਾਰਿਆ ਜਾਂਦਾ। ਥੋੜਾ ਜਿਹਾ ਜੀ ਇਹਦੇ ਬਾਰੇ ਦੱਸੋ, ਕਿਵੇਂ ਉਹ ਗੁਰਵਿੰਦਰ ਜਿਹੜਾ ਛੱਤ ਤੇ ਆ ਜਾਂਦਾ?
ਦੇਖੋ, ਜਦ ਸਾਡੀ ਪੁਲਿਸ ਟੀਮ ਉੱਥੇ ਮੌਕੇ ਤੇ ਪਹੁੰਚਦੀ ਹੈ, ਉਦੋਂ ਜੋ ਸਾਡਾ ਪੁਲਿਸ ਦਾ ਪ੍ਰੋਸੀਜਰ ਹੈ, ਉਹ ਇਹ ਹੈ ਕਿ ਅਸੀਂ ਸੀਨ ਆਫ ਕ੍ਰਾਈਮ ਦੀ ਡੂੰਘਾਈ ਨਾਲ ਪੜਤਾਲ ਕਰਦੇ ਆ, ਉਹਦੀ ਸਰਚ ਕਰਦੇ ਆ ਤੇ ਉੱਥੇ ਜਿੰਨੇ ਵੀ ਐਵੀਡੈਂਸਸ ਹੈ, ਉਹ ਅਸੀਂ ਇਕੱਠੇ ਕਰਦੇ ਆ ਤੇ ਜੋ ਸੀਨ ਆਫ ਕ੍ਰਾਈਮ ਹੈ, ਉਹਨੂੰ ਅਸੀਂ ਰੀਕਨਸਟਰਕਟ ਕਰਦੇ ਆ। ਇਹਦਾ ਮਤਲਬ ਹੈ ਕਿ ਜੋ ਕ੍ਰਾਈਮ ਜਿਸ ਤਰੀਕੇ ਨਾਲ ਹੋਇਆ ਹੈ, ਉਹਨੂੰ ਅਸੀਂ ਪੂਰਾ ਉਸੇ ਸੀਕੁਐਂਸ ਨਾਲ ਇੱਕ ਡਮੀ ਤਰੀਕੇ ਨਾਲ ਬਣਾ ਕੇ ਰੈਪਲੀਕੇਟ ਕਰਦੇ ਆ।
Replicate ਕਰਦੇ ਉਹਨੂੰ, ਹਾਂ।
ਸੋ ਉਸ ਤਰੀਕੇ ਨਾਲ ਸਾਡੀ ਟੀਮ ਜਿਹੜੀ ਹੈ ਕਰ ਚੁੱਕੀ ਹੈ ਤੇ ਉਹਦੀ ਕੋਰੋਬਰੇਸ਼ਨ ਜਿਹੜੇ ਦੋਸ਼ੀ ਫੜੇ ਗਏ ਹੈ, ਉਹਨਾਂ ਦੀ ਪੁੱਛਗਿੱਛ ਤੋਂ ਅਸੀਂ ਕਰਵਾ ਚੁੱਕੇ ਹਾਂ। ਪਰੰਤੂ ਚੂੰਕਿ ਇਹ ਆਨਗੋਇੰਗ ਇਨਵੈਸਟੀਗੇਸ਼ਨ ਹੈ, ਤਾਂ ਇਸ ਦੌਰਾਨ ਜੋ ਚੀਜ਼ਾਂ ਸਾਹਮਣੇ ਆਈ ਹੈ, ਉਹਦੇ ਰਿਗਾਰਡਿੰਗ ਕੁਝ ਸਬੂਤ ਇਕੱਠੇ ਕਰਨੇ ਹਲੇ ਬਾਕੀ ਹੈ।
ਠੀਕ ਹੈ।
ਇਸ ਕਰਕੇ ਇਹ ਬਹੁਤਾ ਡਿਟੇਲ ਵਿੱਚ ਮੈਂ ਤੁਹਾਨੂੰ ਨਹੀਂ ਦੱਸ ਸਕਦੀ।
ਪਰੰਤੂ ਇਹ ਗੱਲ ਸੱਚ ਹੈ ਕਿ ਛੱਤ ਦੇ ਉੱਪਰ ਵੀ Rupinder ਕੌਰ ਅਤੇ ਹਰਕਵਲਪ੍ਰੀਤ ਸਿੰਘ ਨੇ ਜਾ ਕੇ ਇਹ ਜੋ ਮ੍ਰਿਤਕ ਗੁਰਵਿੰਦਰ ਸਿੰਘ ਹੈ, ਉਹਦੇ ਉੱਤੇ ਹਮਲਾ ਕੀਤਾ ਸੀ ਤੇ ਇਹਨਾਂ ਦੀ ਆਪਸ ਦੇ ਵਿੱਚ ਝਪਟਾ ਝਪਟੀ ਹੋਈ ਸੀ।
ਮਤਲਬ ਇਹ ਚੀਜ਼ ਬਿਲਕੁਲ ਕਲੀਅਰ ਹੈ ਕਿ ਗੁਰਵਿੰਦਰ ਤੇ ਹਰਕਮਲਪ੍ਰੀਤ ਦੀ ਆਪਸ ਦੇ ਵਿੱਚ ਗੁੱਥਮ ਗੁੱਥਾ ਹੋਏ ਨੇ, ਇੱਕ ਦੂਜੇ ਨਾਲ ਜ਼ੋਰ ਅਜਮਾਇਸ਼ ਹੋਈ ਹੈ। ਜਿਵੇਂ ਜਿਹੜਾ ਗੁਰਵਿੰਦਰ ਆ, ਉਹਦੀ ਵੀ ਬਿਲਡ ਸਟਰੋਂਗ ਲੱਗਦੀ ਹੈ, ਜਿਵੇਂ ਉਹ ਤੁਰਿਆ ਆਉਂਦਾ ਜਾਂ ਉਹਦੀਆਂ ਵੀਡੀਓਜ਼ ਦੇਖਦੇ ਆ।
ਬਿਲਕੁਲ, ਉਹ ਹੱਟਾ ਕੱਟਾ ਨੌਜਵਾਨ ਸੀ ਤੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਸ ਤੋਂ ਵੀ ਇਹ ਗੱਲ ਕਲੀਅਰ ਹੁੰਦੀ ਹੈ, ਕਿਉਂਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਮਲਟੀਪਲ ਇੰਜਰੀਜ਼ ਡਾਕਟਰ ਸਾਹਿਬਾਨਾਂ ਨੇ ਇੰਡੀਕੇਟ ਕੀਤੀ ਹੈ ਕਿ ਮ੍ਰਿਤਕ ਗੁਰਵਿੰਦਰ ਦੀ ਬਾਡੀ ਤੇ ਮਲਟੀਪਲ ਇੰਜਰੀਜ਼ ਹੈਗੀ ਹੈ।
ਔਰ ਸਰ
ਇਹਦਾ ਮਤਲਬ ਉੱਥੇ ਸਕਫਲ ਡੈਫੀਨਿਟਲੀ ਹੋਈ ਹੈ।
ਔਰ ਸਰ, ਜਦੋਂ ਗੁਰਵਿੰਦਰ ਨੂੰ ਮਾਰਿਆ ਜਾਂਦਾ ਹੈ ਜਾਂ ਉਹਦਾ ਗਲਾ ਦਬਾਇਆ ਜਾਂਦਾ ਹੈ ਜਾਂ ਜਿੱਦਾਂ ਵੀ ਉਹਦਾ ਸਾਹ ਰੋਕਿਆ ਜਾਂਦਾ ਹੈ, ਤਾਂ ਇੱਕ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ Rupinder ਕੌਰ ਹੋਰਾਂ ਦੇ ਵੀ ਪੂਰਾ ਉਹਦੇ ਵਿੱਚ ਰੋਲ ਰਿਹਾ, ਲੱਤਾਂ ਵਗੈਰਾ ਫੜੀਆਂ ਜਾਂ ਮਦਦ ਕੀਤੀ ਹੈ ਹਰਕਮਲਪ੍ਰੀਤ ਦੀ, ਇਹ ਚੀਜ਼ ਤਾਂ ਸਾਫ਼ ਹੋਈ ਹੈ?
ਹਾਂ, ਇਹ ਥੋੜੀ ਡਿਟੇਲ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਸਾਡੀ ਟੀਮ ਰੀਕਨਸਟਰਕਟ ਇਹ ਸਾਰੀ ਸੀਨ ਨੂੰ ਕਰ ਚੁੱਕੀ ਹੈ।
ਠੀਕ ਹੈ।
ਪਰੰਤੂ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ ਤੇ ਇਹਦੀ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ।
ਠੀਕ ਹੈ।
So at later point of time ਜਦੋਂ ਅਸੀਂ ਇਹਦੇ ਸਾਰੇ ਸਬੂਤ ਤੇ ਗਵਾਹ ਇਕੱਠੇ ਕਰ ਲਾਂਗੇ, ਉਸ ਤੋਂ ਬਾਅਦ ਮੈਂ ਇਹ ਜਾਣਕਾਰੀ ਤੁਹਾਨੂੰ ਦੇ ਪਾਵਾਂਗੀ।
ਔਰ ਜਿਵੇਂ ਕਿਹਾ ਜਾ ਰਿਹਾ ਕਿ Rupinder ਕੌਰ ਨੇ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ ਹੋਈ ਸੀ, ਤਾਂ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਤਾਂ ਕ੍ਰਿਮੀਨਲ ਦਾ ਬਿਹੇਵੀਅਰ, ਇਹ ਉਹ ਚੀਜ਼ਾਂ ਤੁਸੀਂ ਬੈਟਰ ਦੱਸ ਸਕਦੇ ਹੋ, ਤਾਂ ਫਿਰ Rupinder ਕੌਰ ਦਾ ਮਨਸ਼ਾ ਸੀਗੀ ਕੁਛ ਏਦਾਂ ਦਾ ਕਰਨ ਦੀ, ਇਹ ਮੰਨਿਆ ਜਾ ਸਕਦਾ?
ਇਹ Rupinder ਕੌਰ ਦੀ ਡੈਫੀਨਿਟਲੀ ਤਾਂ ਮਨਸ਼ਾ ਸੀਗੀ ਗੁਰਵਿੰਦਰ ਦੀ ਹੱਤਿਆ ਕਰਨ ਦੀ।
ਜਾਂ ਜਿਵੇਂ ਉਹਨੇ ਪੜ੍ਹਿਆ, ਇਹ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ, ਇਸੇ ਕਰਕੇ ਉਹਨੇ ਲਿਆ ਹੋਊਗਾ ਇਹ ਕੋਰਸ ਵਗੈਰਾ, ਇਹ ਵੀ ਮੰਨ ਸਕਦੇ ਆ?
ਨਹੀਂ, ਇਹ ਜੋ ਹਰਕਵਲਪ੍ਰੀਤ ਸਿੰਘ ਨਾਲ Rupinder ਕੌਰ ਦੀ ਵਾਕਫੀਅਤ ਹੋਈ ਹੈ, ਉਹ ਜਦੋਂ ਕੈਨੇਡਾ ਤੋਂ ਵਾਪਸ ਆਈ ਹੈ, ਉਸ ਤੋਂ ਬਾਅਦ ਹੋਈ ਹੈ। ਜਦਕਿ ਇਹਨੇ ਜਿਹੜੀ ਕ੍ਰਿਮੀਨੋਲੋਜੀ ਦੀ ਸਟੱਡੀ ਕੀਤੀ ਹੈ, ਉਹ ਕੈਨੇਡਾ ਦੇ ਵਿੱਚ ਕੀਤੀ ਹੈ, ਉਸ ਤੋਂ ਪਹਿਲਾਂ ਇਹਦੀ ਕੀਤੀ ਹੈ।
ਪਹਿਲਾਂ ਕੀਤੀ।
ਸੋ ਇਹਦਾ ਕੀ ਲਿੰਕ ਬਣੂਗਾ, ਇਹ ਤਾਂ ਇਹ ਦੱਸਣਾ ਥੋੜਾ ਮੁਸ਼ਕਿਲ ਹੈ ਇਸ ਪੁਆਇੰਟ ਆਫ ਟਾਈਮ ਤੇ। ਸੋ ਇਹਦੀ ਜਿਹੜੀ ਹਰਕਵਲਪ੍ਰੀਤ ਨਾਲ ਮੁਲਾਕਾਤ ਹੁੰਦੀ ਹੈ, ਉਹ ਉਹਦੇ ਕੈਨੇਡਾ ਤੋਂ ਆਉਣ ਤੋਂ ਬਾਅਦ ਹੁੰਦੀ ਹੈ, ਸੋਸ਼ਲ ਮੀਡੀਆ ਦੇ ਰਾਹੀਂ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇਹ ਫਿਜ਼ੀਕਲੀ ਵੀ ਮਿਲਦੇ ਆ, ਕਈ ਵਾਰ ਇਕੱਠੇ ਹੁੰਦੇ ਆ, ਇਹਨਾਂ ਦਾ ਕਈ ਵਾਰ ਮੇਲ ਮਿਲਾਪ ਹੁੰਦਾ ਹੈ। ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਅਫੇਅਰ ਸਟਾਰਟ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਬਹੁਤ ਹੀ ਮੰਦਭਾਗਾ ਨਿਰਣਾ ਇਹ ਦੋਵੇਂ ਮਿਲ ਕੇ ਲੈਂਦੇ ਹੈ ਔਰ ਇਸ ਤਰੀਕੇ ਨਾਲ ਇੱਕ ਕ੍ਰਾਈਮ ਇਹ ਪਲਾਨ ਕਰਦੇ ਹੈ, ਪ੍ਰੀ ਮੈਡੀਟੇਟਡ ਇਹ ਕ੍ਰਾਈਮ ਹੈਗਾ ਤੇ ਕਿਸ ਤਰੀਕੇ ਨਾਲ ਕਰਨਾ ਹੈ, ਕੀ ਕਰਨਾ ਹੈ, ਇਹ ਸਾਰਾ ਦੇਖ ਕੇ ਉਸ ਘਟਨਾ ਨੂੰ ਇਹ ਅੰਜਾਮ ਦਿੰਦੇ ਹੈ। ਤਾਂ ਇਹ ਬਹੁਤ ਹੀ ਖਰਾਬ ਇਸ ਤਰੀਕੇ ਦੀ ਇਹ ਘਟਨਾ ਇੱਥੇ ਵਾਪਰਦੀ ਹੈ।
Rupinder ਕੌਰ, ਜਿੰਨਾ ਕੁ ਤੁਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਜੇ ਥੋੜਾ ਜਿਹਾ ਤੁਸੀਂ ਇਹ ਚੀਜ਼ ਦੱਸ ਪਾਓ, Rupinder ਕੌਰ ਨੂੰ ਕੋਈ ਪਛਤਾਵਾ ਨਜ਼ਰ ਆਇਆ ਉਹਦੀ ਬਾਡੀ ਲੈਂਗੁਏਜ ਦੇ ਜ਼ਰੀਏ ਜਾਂ ਉਹਦੇ ਬੋਲਚਾਲ ਦੇ ਜ਼ਰੀਏ? ਜੇ ਥੋੜਾ ਜਿਹਾ ਇਹ ਚੀਜ਼ ਦੱਸੋ, ਕਿਉਂਕਿ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਇੰਨਾ ਜ਼ਿਆਦਾ ਹੀਨੀਅਸ ਕ੍ਰਾਈਮ, ਇੰਨਾ ਵੱਡਾ, ਇਹਨੂੰ ਜਿਵੇਂ ਮੈਂ ਬਹੁਤ ਆਮ ਲੋਕਾਂ ਦੀ ਭਾਸ਼ਾ 'ਚ ਕਹਾਂ ਕਿ ਐਡਾ ਵੱਡਾ ਪਾਪ ਉਹਨੇ ਕੀਤਾ ਵਾ, ਤਾਂ ਉਹਦੇ ਪਛਤਾਵਾ ਕੋਈ ਆਇਆ ਤੁਸੀਂ ਜੇ?
Rupinder ਕੌਰ ਦੀ ਅਰੈਸਟ ਜਦ ਇਹ ਘਟਨਾ ਹੋਈ ਹੈ, ਜਦ ਇਹ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਇਮੀਡੀਏਟਲੀ ਪੁਲਿਸ ਵੱਲੋਂ ਕੀਤੀ ਗਈ ਸੀਗੀ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਦੀ ਕਾਫੀ ਵਾਰ ਪੁੱਛਗਿੱਛ ਕੀਤੀ ਗਈ ਹੈ, ਪਰੰਤੂ ਉਹਨੇ ਪੁੱਛਗਿੱਛ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਕੋਆਪਰੇਟ ਸਾਨੂੰ ਕੀਤਾ ਨਹੀਂ ਹੈ।
ਨਹੀਂ ਕੀਤਾ ਉਹਨੇ?
ਨਹੀਂ ਕੀਤਾ। ਸੋ ਇਸੀ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਵੱਧ ਤੋਂ ਵੱਧ ਹੋਰ ਗਵਾਹ ਅਸੀਂ ਇਨਵੋਲਵ ਕਰੀਏ ਤੇ ਇਸ ਤੋਂ ਇਲਾਵਾ ਜਿਹੜੇ ਮੋਬਾਈਲ ਫੋਨ ਅਸੀਂ ਕਬਜ਼ੇ ਵਿੱਚ ਲਏ ਹੈ, ਉਹ ਵੀ ਅਸੀਂ ਫੋਰੈਂਸਿਕ ਜਾਂਚ ਵਾਸਤੇ ਭੇਜੇ ਹੈ, ਸੋ that ਅਸੀਂ ਵੱਧ ਤੋਂ ਵੱਧ ਟੈਕਨੀਕਲ ਸਬੂਤ ਜਿਹੜੇ ਹੈ ਉਹ ਵੀ ਇਹਦੇ ਵਿੱਚ ਇਕੱਠਾ ਕਰੀਏ। ਤੇ ਥਰਡਲੀ ਜਿਹੜੇ ਮੌਕੇ ਤੋਂ ਅਸੀਂ ਐਵੀਡੈਂਸਸ ਇਕੱਠਾ ਕੀਤੇ ਹੈ, ਉਹਦੀ ਵੀ ਫੋਰੈਂਸਿਕ ਜਾਂਚ ਅਸੀਂ ਕਰਵਾ ਰਹੇ, so that forensic investigation, forensic ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਵੀ ਅਸੀਂ ਕਰੀਏ। ਸੋ ਇਹਨਾਂ ਤਿੰਨਾਂ ਪੱਖਾਂ ਤੋਂ ਇਨਵੈਸਟੀਗੇਸ਼ਨ ਕਰਕੇ ਅਸੀਂ ਇਸ ਕੇਸ ਨੂੰ ਮਜ਼ਬੂਤ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜੀ ਦੋਸ਼ੀ ਪਾਰਟੀ ਹੈ, ਉਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਕੋਆਪਰੇਸ਼ਨ ਨਹੀਂ ਦਿੱਤੀ।
ਜਿਵੇਂ ਤੁਸੀਂ ਕਹਿ ਰਹੇ ਕਿ ਕੋਆਪਰੇਟ ਨਹੀਂ ਕੀਤਾ ਗਿਆ, ਜਿਵੇਂ ਜੋ ਜੋ ਪੁੱਛਿਆ ਗਿਆ ਪਰ ਇਹ ਗੱਲ ਕਹੀ ਜਾ ਰਹੀ ਹੈ ਕਿ ਉਹਨੇ ਮੰਨਿਆ ਕਿ ਮੈਂ ਹਰਕਵਲਪ੍ਰੀਤ ਦੇ ਨਾਲ ਮੇਰੇ ਰਿਲੇਸ਼ਨ ਸੀਗਾ ਤੇ ਅਸੀਂ ਉਹਨੂੰ ਆਪਣੇ ਰਾਹ ਤੋਂ ਹਟਾਇਆ ਸੀ, ਵਿਆਹ ਕਰਾਉਣਾ ਚਾਹ ਰਹੇ ਸੀਗੇ। ਕੋਆਪਰੇਟ ਨਹੀਂ ਕੀਤਾ ਤਾਂ ਉਹ ਨਹੀਂ ਮੰਨਦੀ ਪਈ ਅਜੇ ਕਿ ਮੈਂ ਇਹ ਕਤਲ ਕੀਤਾ, ਜਾਂ ਕਿਵੇਂ ਤੁਹਾਨੂੰ ਲੱਗਦਾ ਕਿ ਕਮਜ਼ੋਰ ਕੇਸ ਨਾ ਹੋ ਜਾਏ, ਕੋਰਟ ਦੇ ਵਿੱਚ ਜਾ ਕੇ ਉਹ ਬਿਆਨ ਬਦਲ ਸਕਦੀ ਹੈ?
ਦੇਖੋ, ਇੱਕ ਦੋਸ਼ੀ ਵੱਲੋਂ ਪੁਲਿਸ ਨੂੰ ਕੀ ਬਿਆਨ ਦਿੱਤਾ ਜਾਂਦਾ ਹੈ ਜਾਂ ਕੀ ਨਹੀਂ ਦਿੱਤਾ ਜਾਂਦਾ ਹੈ, ਇਹ ਬਹੁਤਾ ਮਾਇਨੇ ਨਹੀਂ ਰੱਖਦਾ ਹੈ। ਮਾਇਨੇ ਇਹ ਰੱਖਦਾ ਹੈ ਕਿ ਪੁਲਿਸ ਵੱਲੋਂ ਕਿਸ ਤਰੀਕੇ ਦੇ ਸਬੂਤ ਪੇਸ਼ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਰੱਖੇ ਜਾਂਦੇ।
ਠੀਕ ਹੈ।
ਉਹਦੇ ਬਾਰੇ ਮੈਂ ਤੁਹਾਨੂੰ ਦੱਸ ਸਕਦੀ ਹੈ ਕਿ ਅਸੀਂ ਤਿੰਨ ਤਰੀਕੇ ਦੇ ਸਬੂਤ, ਜਿਹਦੇ ਵਿੱਚ ਗਵਾਹਾਂ ਦੀ ਗਵਾਹੀ, ਨੰਬਰ 2 ਟੈਕਨੀਕਲ ਐਵੀਡੈਂਸਸ ਤੇ ਨੰਬਰ 3 ਫੋਰੈਂਸਿਕ ਸਬੂਤ।
ਠੀਕ ਹੈ।
ਇਹਨਾਂ ਤਿੰਨਾਂ ਸਬੂਤਾਂ ਪੱਖੋਂ ਅਸੀਂ ਆਪਣੇ ਕੇਸ ਨੂੰ ਇੱਕ ਮਜ਼ਬੂਤ ਕੇਸ ਬਣਾ ਕੇ ਮਾਨਯੋਗ ਅਦਾਲਤ ਦੇ ਵਿੱਚ ਇਸ ਤਰੀਕੇ ਨਾਲ ਪੇਸ਼ ਕਰਾਂਗੇ ਕਿ ਇਹਨਾਂ ਤਿੰਨਾਂ ਦੋਸ਼ੀਆਂ ਨੇ ਇਹ ਜੋ ਇੱਕ ਘਿਨੌਣਾ ਹੱਤਿਆਕਾਂਡ ਨੂੰ ਅੰਜਾਮ ਦਿੱਤਾ ਹੈ, ਇਸ ਲਈ ਉਹਨਾਂ ਨੂੰ ਕਾਨੂੰਨ ਦੇ ਵਿੱਚ ਜੋ ਵੀ ਮੈਕਸਿਮਮ ਸਜ਼ਾ ਅਵੇਲੇਬਲ ਹੈ, ਉਹ ਉਹਨਾਂ ਨੂੰ ਮਿਲ ਸਕੇ।
ਸਰ, ਇੱਕ ਜਿਵੇਂ ਜਦੋਂ ਮੌਕੇ ਦੇ ਉੱਤੇ ਸਭ ਤੋਂ ਪਹਿਲਾਂ Rupinder ਕੌਰ ਆਪਣੇ ਪਿਤਾ ਨੂੰ ਫੋਨ ਕਰਦੀ ਹੈ ਔਰ ਉਹਦੇ ਪਿਤਾ ਵੀ ਗਵਾਹ ਬਣ ਸਕਦੇ ਨੇ, ਕੁਛ ਇਦਾਂ ਦਾ ਵੀ ਹੈਗਾ?
ਮੈਂ ਕਿਸੇ ਵੀ ਚੀਜ਼ ਦੀ ਪੋਸਿਬਿਲਿਟੀ ਇਸ ਵੇਲੇ ਰੂਲ ਆਊਟ ਨਹੀਂ ਕਰ ਰਹੀ ਹੈ।
ਠੀਕ ਹੈ।
ਮੈਂ ਤੁਹਾਨੂੰ ਇਹੀ ਦੱਸ ਰਹੀ ਹੈ ਕਿ ਇਹ ਇਨਵੈਸਟੀਗੇਸ਼ਨ ਹਲੇ ਬਹੁਤ ਮੁੱਢਲੇ ਸਟੇਜ ਤੇ ਹੈ ਤੇ ਇਹ ਇਨਵੈਸਟੀਗੇਸ਼ਨ ਕੰਪਲੀਟ ਕਰਨ ਲਈ, ਜੋ ਕਿ ਇੱਕ ਸੰਗੀਨ ਅਪਰਾਧ ਦੇ ਜੁਰਮ ਵਿੱਚ ਆਂਦਾ ਹੈ, ਗੰਭੀਰ ਅਪਰਾਧ ਦੀ ਪਰਿਭਾਸ਼ਾ ਵਿੱਚ ਇਹ ਆਉਂਦਾ ਹੈ, ਇਹ ਕਰਨ ਲਈ ਕਾਨੂੰਨ ਦੇ ਮੁਤਾਬਿਕ ਵੀ ਪੁਲਿਸ ਨੂੰ 90 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ।
ਠੀਕ ਹੈ।
ਉਹ ਇਸੀ ਕਰਕੇ ਦਿੱਤਾ ਜਾਂਦਾ ਹੈ ਕਿਉਂਕਿ ਇਹਦੀ ਡੂੰਘਾਈ ਵਿੱਚ, ਇਸ ਤਰੀਕੇ ਦੇ ਅਪਰਾਧਾਂ ਦੀ ਪੜਤਾਲ ਡੂੰਘਾਈ ਵਿੱਚ ਹੋਣੀ ਚਾਹੀਦੀ ਹੈ, ਗੰਭੀਰਤਾ ਨਾਲ ਹੋਣੀ ਚਾਹੀਦੀ ਹੈ ਤੇ ਹਰ ਪੱਖੋਂ, ਹਰ ਐਂਗਲ ਤੋਂ ਹੋਣੀ ਚਾਹੀਦੀ ਹੈ। ਸੋ ਇਹਦੀ ਅਸੀਂ ਹਰ ਐਂਗਲ ਤੋਂ ਪੁੱਛ ਪੜਤਾਲ ਕਰਾਂਗੇ।
ਔਰ ਕੋਈ ਵੀ ਐਂਗਲ ਅਸੀਂ ਕਲੋਜ਼ ਨਹੀਂ ਕੀਤਾ। ਅਸੀਂ ਬਹੁਤ ਓਪਨ ਮਾਈਂਡ ਨਾਲ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਤੇ ਜੋ ਗਵਾਹ ਜਾਂ ਜੋ ਟੈਕਨੀਕਲ ਸਬੂਤ ਸਾਡੇ ਕੇਸ ਨੂੰ ਮਜ਼ਬੂਤ ਕਰਦਾ ਹੈ, ਉਹਨੂੰ ਅਸੀਂ ਕੇਸ ਫਾਈਲ ਦੇ ਵਿੱਚ ਇਨਕਲੂਡ ਕਰਾਂਗੇ।
ਤੁਹਾਨੂੰ ਲੱਗਦਾ ਕਿ ਹੋਰ ਗਵਾਹ ਅਜੇ, ਜਿਵੇਂ ਤੁਸੀਂ 90 ਦਿਨ ਦਾ ਸਮਾਂ ਕਿਹਾ, ਤਾਂ ਇਹ ਅਜੇ ਤਾਂ ਬਹੁਤ ਘੱਟ ਸਮਾਂ ਹੋਇਆ ਇਹਨੂੰ, ਤਾਂ ਅਜੇ ਇਹਦੇ ਵਿੱਚ ਬਹੁਤ ਜ਼ਿਆਦਾ ਹੋਰ ਨਵੇਂ ਬਦਲਾਅ ਹੋ ਸਕਦੇ ਨੇ, ਨਵੇਂ ਗਵਾਹ ਬਹੁਤ ਜੁੜਨਗੇ, ਟੈਕਨੀਕਲ ਐਵੀਡੈਂਸ ਜਿਵੇਂ ਤੁਸੀਂ ਕਹਿ ਰਹੇ ਹੋ।
ਬਿਲਕੁਲ, ਅਸੀਂ ਬਿਲਕੁਲ ਓਪਨ ਮਾਈਂਡ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਰਹੇ ਹਾਂ। ਸਾਡੇ ਗਜ਼ਟਿਡ ਆਫੀਸਰਸ ਦੀ ਸੁਪਰਵਿਜ਼ਨ ਅੰਡਰ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੁਣ ਤੱਕ ਸਾਡੇ SHO inspector Rajesh Kumar ਨੇ ਇਸ ਕੇਸ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ।
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਉਹੀ ਗਏ ਨੇ ਮੌਕੇ
ਜੀ ਬਿਲਕੁਲ, ਬਹੁਤ ਚੰਗਾ ਕੰਮ ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਕੀਤਾ ਹੈ। ਅੱਗੇ ਵੀ ਉਹ ਇਸ ਇਨਵੈਸਟੀਗੇਸ਼ਨ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਾ ਰਹੇ ਨੇ, ਬਹੁਤ ਚੰਗੀ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਹੈਂਡਲ ਹੋ ਰਹੀ ਹੈ। ਸੋ ਅਸੀਂ ਬਿਲਕੁਲ ਓਪਨ ਮਾਈਂਡ ਨਾਲ ਇਹਨੂੰ ਅਪਰੋਚ ਕਰ ਰਹੇ ਹਾਂ। ਅੱਗੇ ਵੀ ਜੇ ਕਿਸੇ ਹੋਰ ਦੋਸ਼ੀ ਦਾ ਵੀ ਰੋਲ ਇਹਦੇ ਚ ਸਾਹਮਣੇ ਆਂਦਾ ਹੈ ਕਿ ਉਹਨਾਂ ਨੇ ਕੋਈ ਇਹਦੇ ਵਿੱਚ ਹੈਲਪ ਕੀਤੀ ਹੈ, ਤਾਂ ਉਹਨਾਂ ਨੂੰ ਵੀ ਅਸੀਂ ਬਖਸ਼ਾਂਗੇ ਨਹੀਂ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੌਕੇ ਤੇ ਰਜੇਸ਼ ਕੁਮਾਰ ਜਾਂਦੇ ਨੇ, ਤਾਂ ਜਿਵੇਂ ਤੁਸੀਂ ਇਹ ਵੀ ਗੱਲ ਦੱਸ ਰਹੇ ਹੋ ਕਿ ਗ੍ਰਿਫਤਾਰ ਜਿਹੜਾ ਮੌਕੇ ਤੋਂ ਹੀ ਉਹਨੂੰ ਲੈ ਲਿਆ ਗਿਆ ਸੀ ਕਸਟਡੀ ਦੇ ਵਿੱਚ, ਔਰ ਉਹ ਜਿਹੜੀ Rupinder ਕੌਰ ਦੇ ਵੱਲੋਂ ਇੱਕ ਪਲੈਨਿੰਗ ਬਣਾਈ ਗਈ ਕਿ ਜੀ ਲੁੱਟ ਹੋ ਗਈ ਆ, ਫੋਰਸਫੁਲੀ ਘਰ ਦੇ ਵਿੱਚ ਕੁਝ ਲੋਕ ਐਂਟਰ ਹੋਏ ਨੇ, ਸੋਨਾ ਵਗੈਰਾ ਲੈ ਗਏ ਨੇ, ਤਾਂ ਫਿਰ ਇਹ ਚੀਜ਼ ਇਹ ਮੰਨੀ ਜਾਵੇ ਕਿ ਉਹ ਮੰਨ ਗਈ ਸੀ ਉਦੋਂ ਕਿ ਇਹ ਕਤਲ ਨੂੰ ਮੈਂ ਅੰਜਾਮ ਦਿੱਤਾ ਆਪਣੇ ਸਾਥੀ ਨਾਲ ਮਿਲ ਕੇ?
ਦੇਖੋ, ਮੈਂ ਤੁਹਾਨੂੰ ਫਿਰ ਉਹੀ ਗੱਲ ਦੱਸ ਰਹੀ ਹੈ ਕਿ ਦੋਸ਼ੀ ਪੁਲਿਸ ਕੋਲ ਜੋ ਵੀ ਬਿਆਨ ਦਿੰਦਾ ਹੈ, ਉਹਦੀ ਕੋਈ ਐਵੀਡੈਂਸ਼ੀਅਰੀ ਵੈਲਿਊ ਨਹੀਂ ਹੁੰਦੀ ਹੈ।
ਠੀਕ ਹੈ।
ਪਰੰਤੂ ਜਦ ਪੁਲਿਸ ਮੌਕੇ ਤੇ ਜਾਂਦੀ ਹੈ, ਪੁਲਿਸ ਆਪਣੀ ਮੌਕੇ ਦੀ ਪੂਰੀ ਦਰਿਆਫਤ ਕਰਦੀ ਹੈ, ਉਹ ਸੀਨ ਆਫ ਕ੍ਰਾਈਮ ਨੂੰ ਇਨਵੈਸਟੀਗੇਟ ਕਰਦੀ ਹੈ, ਉਹ ਗਵਾਹ ਦੇ ਬਿਆਨ ਰਿਕਾਰਡ ਕਰਦੀ ਹੈ, ਆਸ-ਪਾਸ ਦੇ ਲੋਕਾਂ ਨੂੰ ਵੀ ਪੁੱਛਗਿੱਛ ਕਰਦੀ ਹੈ।
ਠੀਕ ਹੈ।
ਸੋ ਇਹਨਾਂ ਚੀਜ਼ਾਂ ਹਾਂ, ਉਹਨਾਂ ਚੀਜ਼ਾਂ ਤੋਂ ਕਲੀਅਰ ਹੁੰਦਾ ਹੈ ਕਿ ਅਸਲੀਅਤ ਦੇ ਵਿੱਚ ਹੋਇਆ ਕੀ ਹੈ।
ਉਹ ਮਾਇਨੇ ਰੱਖਦੇ ਨੇ।
ਉਸ ਤੋਂ ਬਾਅਦ ਵੀ ਇਸ ਘਟਨਾ ਤੋਂ ਕਾਫੀ ਦਿਨ ਬੀਤ ਚੁੱਕੇ ਨੇ। ਇਹਨਾਂ ਦਿਨਾਂ ਦੇ ਦੌਰਾਨ ਵੀ ਕਈ ਅਹਿਮ ਟੈਕਨੀਕਲ ਸਬੂਤ ਸਾਡੇ ਹੱਥ ਲੱਗ ਚੁੱਕੇ ਨੇ।
ਲਗਾਤਾਰ ਅਪਡੇਟ ਹੋ ਰਹੀ ਹੈ ਸਬੂਤਾਂ ਦੇ ਵਿੱਚ?
ਲਗਾਤਾਰ ਅਪਡੇਟ ਹੋ ਰਹੇ ਨੇ। ਅਸੀਂ ਕਈ ਮੋਬਾਈਲ ਵੀ ਸਾਡੇ ਕਬਜ਼ਾ ਵਿੱਚ ਲਏ ਨੇ, ਉਹਨਾਂ ਦੀ ਫੋਰੈਂਸਿਕ ਜਾਂਚ ਵੀ ਚੱਲ ਰਹੀ ਹੈ।
ਇਹ ਵੀ ਸਰ ਮੰਨ ਸਕਦੇ ਆ ਕਿ ਕੁਝ ਲੋਕ ਹੋਰ ਵੀ ਇਨਵੋਲਵ ਹੋ ਸਕਦੇ ਨੇ ਇਸ ਕਤਲ 'ਚ?
ਮੈਂ ਤੁਹਾਨੂੰ ਦੱਸਿਆ, ਅਸੀਂ ਓਪਨ ਮਾਈਂਡ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੇ ਇਸ ਤੋਂ ਬਾਅਦ ਅਸੀਂ ਪੋਸਿਬਿਲਿਟੀ ਰੂਲ ਆਊਟ ਨਹੀਂ ਕਰ ਰਹੇ ਹਾਂ।
ਪੋਸਿਬਿਲਿਟੀ ਮੰਨ ਸਕਦੇ ਆ? ਠੀਕ ਹੈ।
ਮੈਂ ਤੁਹਾਨੂੰ ਇਹ ਕਹਿ ਸਕਦੀ ਹਾਂ ਵੀ ਅੱਗੇ ਵੀ ਜੇ ਕਿਸੇ ਦੀ ਇਨਵੋਲਵਮੈਂਟ ਆਂਦੀ ਹੈ, ਤਾਂ ਉਹਦੇ ਖਿਲਾਫ ਵੀ ਜੋ ਉਸ ਵਿਅਕਤੀ ਦੀ ਭੂਮਿਕਾ ਹੋਊਗੀ, ਜੋ ਵੱਧ ਤੋਂ ਵੱਧ ਉਹਨੂੰ ਸਜ਼ਾ ਦਵਾ ਸਕਦੇ, ਉਹ ਅਸੀਂ ਉਹਨੂੰ ਜ਼ਰੂਰ ਦਵਾਂਗੇ। ਸਾਡੀ ਕਨਵਿਕਸ਼ਨ ਇਹ ਹੈ ਕਿ ਇਸ ਤਰੀਕੇ ਦੇ ਜਿਹੜੇ ਗੰਭੀਰ ਜਾਂ ਸੰਗੀਨ ਅਪਰਾਧ ਹੈਗੇ, ਉਹਦੇ ਵਿੱਚ ਜਿਸ ਵੀ ਦੋਸ਼ੀ ਨੇ ਜੋ ਵੀ ਰੋਲ ਨਿਭਾਇਆ ਹੈਗਾ, ਉਹ ਸਕਾਟ ਫ੍ਰੀ ਨਹੀਂ ਜਾਣਾ ਚਾਹੀਦਾ ਤੇ ਉਹਦਾ ਜੋ ਰੋਲ ਹੈ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ। ਇੱਕ ਐਗਜ਼ਾਮਪਲ ਸਮਾਜ ਦੇ ਵਿੱਚ ਅਸੀਂ ਦਿਖਾਣਾ ਚਾਹੁੰਦੇ ਹਾਂ ਕਿ ਕੋਈ ਵੀ ਅਪਰਾਧੀ ਜਿਹੜਾ ਹੈ, ਉਹ ਕਾਨੂੰਨ ਦੇ ਹੱਥ ਤੋਂ ਬਚ ਕੇ ਨਹੀਂ ਜਾ ਸਕਦਾ।
ਸਰ, ਇੱਕ ਲੋਕ ਇਸ ਐਂਗਲ ਨਾਲ ਵੀ ਜਾਣਨਾ ਚਾਹੁੰਦੇ ਆ, ਮੈਨੂੰ ਲੱਗਦਾ ਕਿ ਐਜ਼ ਅ ਪੁਲਿਸ ਆਫੀਸਰ ਤੁਸੀਂ ਇਸ ਕੁਐਸਚਨ ਨੂੰ ਪਤਾ ਨਹੀਂ ਕਿੰਨਾ ਕੁ ਮਾਇਨਾ ਦਿੰਦੇ ਹੋ, ਪਰ ਲੋਕ ਇਹ ਚੀਜ਼ ਜਾਣਨਾ ਚਾਹੁੰਦੇ ਨੇ ਕਿ Rupinder ਕੌਰ ਨੂੰ ਕੋਈ ਪਛਤਾਵਾ ਸੀਗਾ ਐਡਾ ਵੱਡਾ ਕ੍ਰਾਈਮ ਕਰਨ ਦੇ ਬਾਅਦ? ਕਿਉਂਕਿ ਪਰਮਾਤਮਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਦੋਂ ਤੁਸੀਂ ਲਾਵਾਂ ਲੈਂਦੇ ਹੋ ਔਰ ਉਸ ਤੋਂ ਬਾਅਦ ਆਪਣੇ ਪਤੀ ਨੂੰ ਇੰਨਾ ਬੇਦਰਦੀ ਦੇ ਨਾਲ ਮਾਰ ਦੇਣਾ, ਔਰ ਜਿਹੜਾ ਉਹ ਪਰਿਵਾਰ, ਸਹੁਰਾ ਪਰਿਵਾਰ ਜਿਹੜਾ Rupinder ਨੂੰ ਐਜ਼ ਆ, ਜਿਵੇਂ ਤੁਸੀਂ ਵੀ ਵੀਡੀਓ ਦੇ ਵਿੱਚ ਸੁਣਿਆ ਹੋਣਾ ਕਿ ਆਪਣਾ ਬੱਚਾ ਹੀ ਮੰਨਦਾ ਸੀਗਾ, ਉਹਦੇ ਹਰ ਸ਼ੌਕ ਪੁਗਾਉਂਦੇ ਸੀ, ਗੁਰਵਿੰਦਰ ਮੋਟਰਸਾਈਕਲ ਤੇ ਜਾਂਦਾ ਸੀ, ਉਹਨੂੰ ਗੱਡੀ ਲੈ ਕੇ ਦਿੱਤੀ ਸੀ। ਪਛਤਾਵਾ ਸੀ Rupinder ਨੂੰ?
ਇਹਦਾ ਜਵਾਬ ਪਰਮਾਤਮਾ ਦੇ ਸਕਦਾ ਹੈ ਜਾਂ Rupinder ਕੌਰ ਆਪ ਦੇ ਸਕਦੀ ਹੈ, ਪਰੰਤੂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿੰਨਾ ਕੁ ਨਹੀਂ, ਮੈਂ ਤੁਹਾਨੂੰ ਦੱਸਿਆ ਜਿੰਨੀ ਕੁ ਪੁੱਛਗਿੱਛ ਅਸੀਂ Rupinder ਕੌਰ ਦੀ ਕੀਤੀ ਹੈ, ਜਿੰਨਾ ਕੁ ਉਹਨੇ ਸਾਨੂੰ ਦੱਸਣਾ ਚਾਹੀਦਾ ਸੀ, ਜਿੰਨੇ ਕੁ ਸਵਾਲ ਜਵਾਬ ਉਹਨੂੰ ਪੁੱਛੇ ਗਏ ਹੈ, ਉਹਦਾ ਉਹਨੇ ਤਸੱਲੀ ਬਖਸ਼ ਜਵਾਬ ਸਾਨੂੰ ਨਹੀਂ ਦਿੱਤਾ ਹੈ।
ਨਹੀਂ, ਉਹ ਰੋਈ ਆ, ਕੁਝ ਕਿਹਾ ਉਹਨੇ? ਨਹੀਂ।
ਜਿੰਨੀ ਕੁ ਕੋਆਪਰੇਸ਼ਨ ਉਹਨੇ ਇਨਵੈਸਟੀਗੇਸ਼ਨ ਏਜੰਸੀ ਨੂੰ ਕਰਨੀ ਚਾਹੀਦੀ ਸੀ, ਉਨੀ ਕੁ ਉਹਨੇ ਨਹੀਂ ਕੀਤੀ ਹੈ। ਥੋੜੇ ਬਹੁਤ ਜਵਾਬ ਉਹਨੇ ਦਿੱਤੇ ਹੈ, ਜਿਹਦੀ ਕੋਰੋਬਰੇਸ਼ਨ ਅਸੀਂ ਇੰਡੀਪੈਂਡੈਂਟ ਐਵੀਡੈਂਸ ਇਕੱਠੀ ਕਰਕੇ ਕਰ ਰਹੇ ਹਾਂ ਤੇ ਅੱਗੇ ਵੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਜਾਰੀ ਹੈ।
ਕੋਈ ਇਹ ਮੰਨੀਏ ਕਿ ਉਹਨੂੰ ਪਛਤਾਵਾ ਨਹੀਂ ਹੈ?
ਮੈਂ ਤੁਹਾਨੂੰ ਦਿੱਤੀ ਇਹਦੀ ਜਵਾਬ।
ਔਰ ਜਿਹੜੇ Rupinder ਦੇ ਪੇਰੈਂਟਸ ਦੇ ਨਾਲ ਕੋਈ ਇਸ ਕੇਸ ਦੇ ਵਿੱਚ ਗੱਲਬਾਤ ਹੋਈ ਹੋਵੇ ਜਾਂ ਗੁਰਵਿੰਦਰ ਦੇ ਪਰਿਵਾਰ ਦੇ ਨਾਲ, ਉਹਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ? ਪੂਰਾ ਸਹਿਯੋਗ ਮਿਲ ਰਿਹਾ?
ਦੋਨਾਂ ਪਰਿਵਾਰਾਂ ਦੇ ਸਾਰੇ ਮੈਂਬਰਾਂ ਨਾਲ ਗੱਲਬਾਤ ਜਾਰੀ ਹੈ, ਉਹਨਾਂ ਦੀ ਵੀ ਪੁੱਛਗਿੱਛ ਹੋਊਗੀ।
ਠੀਕ ਹੈ।
ਤੇ ਇਸ ਕੇਸ ਨੂੰ ਮਜ਼ਬੂਤ ਬਣਾਉਣ ਲਈ ਜੇ ਕਿਸੇ ਦੀ ਵੀ ਗਵਾਹੀ ਇਨਕਲੂਡ ਕਰਨ ਦੀ ਲੋੜ ਹੈ, ਉਹ ਕੀਤੀ ਜਾਊਗੀ।
ਫਰੀਦਕੋਟ ਦੇ ਵਿੱਚ ਐਸਐਸਪੀ ਵੀ ਇੱਕ ਫੀਮੇਲ ਨੇ ਔਰ ਤੁਸੀਂ ਵੀ DIG range ਹੋ, ਔਰ ਇੱਥੇ ਇੱਕ ਔਰਤ ਦੇ ਵੱਲੋਂ ਜਦੋਂ ਇਸ ਤਰ੍ਹਾਂ ਦਾ ਕ੍ਰਾਈਮ ਕੀਤਾ ਜਾਂਦਾ, ਸਮਾਜਿਕ ਤੌਰ ਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਜੁੜਦੀਆਂ ਨੇ। ਤੁਸੀਂ ਕੀ ਕਾਰਨ ਕੀ ਮੰਨਦੇ ਹੋ, ਸਮਾਜਿਕ ਤੌਰ ਤੇ ਪੁਲਿਸਿੰਗ ਤੋਂ ਅਲੱਗਾ ਕਿਉਂ ਇੰਨਾ ਜ਼ਿਆਦਾ ਨਿਗਾਰ ਆ ਰਿਹਾ ਸਮਾਜ ਦੇ ਵਿੱਚ?
ਨਹੀਂ, ਮੈਂ ਤੁਹਾਨੂੰ ਇਹ ਰਿਕੁਐਸਟ ਕਰੂੰਗੀ ਕਿ ਇਹਨੂੰ ਐਜ਼ ਅ ਲੇਡੀ ਜਾਂ ਜੈਂਟਸ ਵਰਗਾ ਨਾ ਦੇਖਿਆ ਜਾਵੇ। ਇੱਕ ਆਫੀਸਰ ਇੱਕ ਆਫੀਸਰ ਹੈ, ਉਹ ਕੋਈ ਲੇਡੀ ਆਫੀਸਰ ਜਾਂ ਜੈਂਟਸ ਆਫੀਸਰ ਇਸ ਤਰੀਕੇ ਨਾਲ ਨਾ ਦੇਖਿਆ ਜਾਵੇ। ਸਾਡੀ ਟ੍ਰੇਨਿੰਗ ਇੱਕੋ ਜਿਹੀ ਹੁੰਦੀ ਹੈ, ਸਾਡਾ ਕੰਮ ਵੀ ਜਿਹੜਾ ਹੈਗਾ ਸਾਰਾ ਇੱਕੋ ਜਿਹਾ ਹੀ ਹੈਗਾ। ਸੋ ਸਾਡੀ ਕੰਮ ਕਾਨੂੰਨ ਦੀ ਰੱਖਿਆ ਕਰਨਾ ਹੈ, ਉਹ ਅਸੀਂ ਕਰਾਂਗੇ, ਬਤੌਰ ਆਫੀਸਰ ਕਰਾਂਗੇ। ਤੇ ਜਿਹੜਾ ਕ੍ਰਿਮੀਨਲ ਹੈ ਉਹਦਾ ਵੀ ਕੋਈ ਜੈਂਡਰ ਨਹੀਂ ਹੈ, ਉਹਨੇ ਕ੍ਰਾਈਮ ਕੀਤਾ ਹੈ, ਉਹਨੂੰ ਉਹਦੇ ਕ੍ਰਾਈਮ ਦੇ ਮੁਤਾਬਿਕ ਸਜ਼ਾ ਮਿਲਣੀ ਚਾਹੀਦੀ ਹੈ। ਇਹੀ ਸਾਡਾ ਐਟੀਟਿਊਡ ਹੈ, ਇਹਦੇ ਨਾਲ ਹੀ ਅਸੀਂ ਅੱਗੇ ਵਧਣਾ ਹੈ।
ਔਰ ਸਰ, ਇੱਕ ਦੋ ਆਖਰੀ ਸਵਾਲ ਨੇ। ਹਰਕਮਲਪ੍ਰੀਤ ਦੇ ਬਾਰੇ ਕਿੰਨਾ ਕੁਝ ਪਤਾ ਲੱਗ ਸਕਿਆ? ਇਹ ਜਿਹੜਾ ਨੌਜਵਾਨ ਹੈ, ਇਹ ਬਠਿੰਡਾ ਸਾਈਡ ਦਾ ਹੈਗਾ, ਕਦੋਂ ਤੋਂ ਇਹ ਸੰਪਰਕ ਦੇ ਵਿੱਚ ਰਹੇ ਨੇ ਆਪਸ ਦੇ ਵਿੱਚ?
ਜਿੰਨੀ ਕੁ Rupinder ਕੌਰ ਦੀ ਪੁੱਛਗਿੱਛ ਚੋਂ ਸਾਨੂੰ ਪਤਾ ਲੱਗਿਆ ਹੈ, ਉਹ ਇਹ ਹੈ ਕਿ ਕਰੀਬ ਅਗਸਤ 2025 ਦੇ ਮਹੀਨੇ ਚੋਂ ਇਹ ਆਪਸ ਚ ਸੰਪਰਕ ਦੇ ਵਿੱਚ ਹੈਗੇ ਤੇ ਇਹ ਕਈ ਵਾਰ ਇਕੱਠਾ ਹੋਏ ਹੈ, ਫਿਜ਼ੀਕਲੀ ਮਿਲੇ ਹੈ ਇੱਕ ਦੂਜੇ ਨੂੰ ਤੇ ਇਹਨਾਂ ਨੇ ਕਾਫੀ ਸਮਾਂ ਇੱਕ ਦੂਜੇ ਦੇ ਨਾਲ ਸਪੈਂਡ ਕੀਤਾ ਹੈ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਵੀ ਤੇ ਫੋਨ, ਮੋਬਾਈਲ ਫੋਨ ਤੇ WhatsApp ਰਾਹੀਂ ਵੀ ਇਹ ਕਾਫੀ ਜ਼ਿਆਦਾ ਇੱਕ ਦੂਜੇ ਦੇ ਵਿੱਚ ਸੰਪਰਕ ਦੇ ਵਿੱਚ ਸੀਗੇ।
ਔਰ ਇਹ ਜਿਹੜੇ ਇਹ ਮੈਰਿਜ ਕਰਾਉਣਾ ਚਾਹੁੰਦੇ ਸੀਗੇ, ਉਹੀ ਜਿਹੜੀ ਹੈ ਬਾਅਦ ਦੇ ਵਿੱਚੋਂ ਕਤਲ ਦੀ ਵਜ੍ਹਾ ਬਣਦੀ ਹੈ, ਇਕੱਠੇ ਹੋਣਾ ਚਾਹੁੰਦੇ ਸੀ।
ਹਾਂ, ਬਿਲਕੁਲ, ਇਹ ਇਕੱਠੇ ਰਹਿਣਾ ਚਾਹੁੰਦੇ ਸੀਗੇ, ਤਾਂ ਕਰਕੇ ਹੀ ਇਹਨਾਂ ਨੇ ਪਲਾਨਿੰਗ ਕਰਕੇ ਗੁਰਵਿੰਦਰ ਦਾ ਕਤਲ ਕੀਤਾ।
ਔਰ ਕਿਉਂਕਿ ਗੁਰਵਿੰਦਰ ਪਿਆਰ ਉਹਨੂੰ ਬਹੁਤ ਕਰਦਾ ਸੀ ਔਰ ਇਹਨਾਂ ਨੂੰ ਲੱਗਦਾ ਸੀਗਾ ਕਿ ਗੁਰਵਿੰਦਰ ਕਦੇ ਵੀ ਤਲਾਕ ਨਹੀਂ ਦੇਵੇਗਾ।
ਔਰ ਇਹ ਸਿਰਫ ਇਕੱਠਾ ਹੋਣਾ ਹੀ ਇੱਕ ਵਜ੍ਹਾ ਨਹੀਂ ਸੀ, ਇਸ ਤੋਂ ਇਲਾਵਾ ਗੁਰਵਿੰਦਰ ਕੋਲ ਜਿਹੜਾ ਗਹਿਣਾ ਗੱਟਾ ਸੋਨਾ ਸੀਗਾ, ਉਹ ਵੀ ਇਹ ਲੈ ਕੇ ਜਾਣਾ ਚਾਹੁੰਦੇ।
ਜ਼ਮੀਨ ਦਾ ਵੀ ਲਾਲਚ ਸੀਗਾ?
ਇੱਕ ਉਹ ਵੀ ਲਾਲਚ ਇਹਨਾਂ ਦੇ ਮਾਈਂਡ ਦੇ ਵਿੱਚ ਸੀਗਾ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜੋ ਦੋਸ਼ੀ ਆਪਾਂ ਅਰੈਸਟ ਕੀਤੇ ਹੈ, ਉਹਨਾਂ ਤੋਂ ਸੋਨੇ ਦੀ ਵੀ ਰਿਕਵਰੀ ਹੋਈ ਹੈ।
ਉਹ ਇਹ ਉਹੀ ਸਟੋਰੀ ਦਾ ਪਾਰਟ ਆ ਸੋਨਾ, ਜਦੋਂ Rupinder ਕੌਰ ਉਹਨੂੰ ਦੇ ਕੇ ਭਜਾ ਦਿੰਦੀ ਹੈ ਕਿ ਲੁੱਟ ਹੋ ਗਈ ਹੈ?
ਉਹ ਸਟੋਰੀ ਦਾ ਪਾਰਟ ਮੈਂ ਨਹੀਂ ਕਹੂੰਗੀ, ਮੈਂ ਇਹ ਕਹੂੰਗੀ ਕਿ ਉਹ ਕ੍ਰਾਈਮ ਦਾ ਪਾਰਟ ਯੈਸ।
ਕ੍ਰਾਈਮ ਦਾ ਪਾਰਟ ਆ, ਹਾਂ। ਔਰ ਕੁੱਲ ਮਿਲਾ ਕੇ ਜੇ ਆਪਾਂ ਇਹ ਚੀਜ਼ ਕਹਿਣਾ ਚਾਹੀਏ ਸਰ, ਇਹ ਜਾਣਨਾ ਚਾਹੀਏ ਕਿ ਇਸ ਕੇਸ ਦੇ ਵਿੱਚ ਬਹੁਤ ਮਿਸਾਲੀ ਸਜ਼ਾ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਇੱਕ ਅੱਗੇ ਤੋਂ ਕੰਨ ਹੋਣ ਸਭ।
ਇਹ ਜਿਵੇਂ ਮੈਂ ਤੁਹਾਨੂੰ ਕਿਹਾ, ਇਹ ਇੱਕ ਬਹੁਤ ਗੰਭੀਰ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਆਂਦਾ ਹੈ, ਕਿਉਂਕਿ ਇਹ ਕੇਵਲ ਇੱਕ ਮਰਡਰ ਨਹੀਂ ਹੈ, ਇਹ ਪ੍ਰੀ ਪਲਾਨਡ ਮਰਡਰ ਹੈ, ਕਨਸਪੀਰੇਸੀ ਕਰਕੇ ਕੀਤਾ ਹੁਆ ਮਰਡਰ ਹੈ। ਤੇ ਉਹਦੇ ਨਾਲ ਨਾਲ ਹੀ ਪ੍ਰਾਪਰਟੀ ਹਥਿਆਣ ਦੀ ਸਾਜ਼ਿਸ਼ ਵੀ, ਜਿਵੇਂ ਉਹਨਾਂ ਦੇ ਘਰੇ ਜਿਹੜਾ ਸੋਨਾ ਪਿਆ ਸੀ, ਉਹ ਵੀ ਨਾਲ ਲੈ ਕੇ ਜਾਣ ਦੀ ਉਹਦੇ ਵਿੱਚ ਪਲਾਨਿੰਗ ਸੀਗੀ। ਸੋ ਇਹਦੇ ਵਿੱਚ ਕੇਵਲ ਇੱਕ ਨਹੀਂ, ਹੁਣ ਤੱਕ ਤਿੰਨ ਕ੍ਰਾਈਮ ਆਪਣੇ ਸਾਹਮਣੇ ਆਏ ਹੈ। ਕਨਸਪੀਰੇਸੀ ਵੀ ਹੈ, ਮਰਡਰ ਵੀ ਹੈ ਤੇ ਨਾਲ ਜਿਹੜੀ ਉੱਥੇ ਮੂਵੇਬਲ ਪ੍ਰਾਪਰਟੀ ਸੀਗੀ, ਉਹ ਵੀ ਲੈ ਜਾਣ ਦੀ ਸਾਜ਼ਿਸ਼ ਸਾਹਮਣੇ ਆਈ ਹੈ। ਤੇ ਇਹਦੇ ਵਿੱਚ ਜੇ ਤੁਸੀਂ ਜਿਵੇਂ ਸਮਾਜਿਕ ਐਸਪੈਕਟ ਦੀ ਤੁਸੀਂ ਗੱਲ ਕਰ ਰਹੇ ਸੀਗੇ, ਸੋ ਇਹਦੇ ਵਿੱਚ ਉਹਨਾਂ ਨੂੰ ਉਸ ਲੜਕੇ ਦਾ ਕਤਲ ਕਰਨ ਦੀ ਕੋਈ ਲੋੜ ਨਹੀਂ ਸੀ। ਉਹ ਡਿਵੋਰਸ ਲੈ ਕੇ ਵੀ, ਪਾਸੇ ਹੋ ਕੇ, ਸੈਪਰੇਟ ਹੋ ਕੇ ਵੀ ਜੇ ਆਪਸ 'ਚ ਰਹਿਣਾ ਚਾਹੁੰਦੇ ਸੀ ਤਾਂ ਰਹਿ ਸਕਦੇ ਸੀ, ਪਰੰਤੂ ਉਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਇਸ ਲੜਕੇ ਦਾ ਕਤਲ ਕੀਤਾ। ਉਹ ਬਹੁਤ ਹੀ ਨੌਜਵਾਨ ਲੜਕਾ ਸੀ, 27-28 ਸਾਲ ਦੀ ਉਹਦੀ ਉਮਰ ਸੀ, ਉਹਦੀ ਪੂਰੀ ਜ਼ਿੰਦਗੀ ਉਹਦੇ ਸਾਹਮਣੇ ਪਈ ਸੀ। ਸੋ ਇਸ ਕਰਕੇ ਕਤਲ ਕਰਨ ਦੀ ਜ਼ਰੂਰਤ ਨਾ ਹੁੰਦੇ ਹੋਏ ਵੀ ਉਹਦਾ ਕਤਲ ਕਰ ਦਿੱਤਾ ਗਿਆ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੜੀ ਤੋਂ ਕੜੀ ਸਜ਼ਾ ਉਹਨਾਂ ਨੂੰ, ਦੋਸ਼ੀਆਂ ਨੂੰ ਮਿਲਣੀ ਚਾਹੀਦੀ।
2023 ਦੇ ਵਿੱਚ ਵਿਆਹ ਹੁੰਦਾ, 25 ਦੇ ਵਿੱਚ ਵਾਪਸ ਆਉਂਦੀ ਹੈ Rupinder ਕੌਰ ਕੈਨੇਡਾ ਤੋਂ ਔਰ ਅਗਸਤ ਦੇ ਵਿੱਚ ਇਹ ਹਰਕਮਲਪ੍ਰੀਤ ਨੂੰ ਮਿਲਦੀ ਹੈ।
ਇਹ ਫਿਲਹਾਲ ਦੀ ਪੁੱਛਗਿੱਛ ਤੋਂ ਆਇਆ ਹੈ।
ਕੁਛ ਜਿੰਨਾ ਕੁ ਸਮਝ ਆਇਆ।
ਹੋ ਸਕਦਾ ਹੈ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਹੋਰ ਫੈਕਟ ਸਾਡੇ ਸਾਹਮਣੇ ਆਉਣ।
ਔਰ ਜਿਹੜਾ ਹਰਕਮਲਪ੍ਰੀਤ ਹੈ, ਇਹ ਬੇਰੋਜ਼ਗਾਰ ਸੀ, ਕੁਝ ਨਹੀਂ ਕਰਦਾ ਸੀ ਇਹ?
ਇਹਦੇ ਬਾਰੇ ਹਲੇ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਐਗਜ਼ੈਕਟਲੀ ਇਹਦਾ ਕਿੱਤਾ ਕੀ ਸੀ ਤੇ ਇਹ ਕੀ ਕਰਦਾ ਸੀ ਤੇ ਕਿਸ ਤਰੀਕੇ ਨਾਲ ਇਹਦਾ ਖਰਚਾ ਪਾਣੀ ਚੱਲਦਾ ਸੀ।
ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਦੇ ਵਿੱਚ ਬਹੁਤ ਜ਼ਿਆਦਾ ਖੜ ਕੇ ਵੀਡੀਓ ਪਾਈ ਹੋਈ ਹੈ ਲੜਕੀ ਦੇ ਵੱਲੋਂ, ਬਹੁਤ ਵੀਡੀਓ ਨੇ, ਬੁਟੀਕ ਵਗੈਰਾ ਚਲਾ ਰਹੀ ਸੀਗੀ।
ਹਾਂ, ਲੜਕੀ ਬੁਟੀਕ ਚਲਾ ਰਹੀ ਸੀਗੀ, ਇਹ ਗੱਲ ਸਾਹਮਣੇ ਆਈ ਹੈ।
ਔਰ ਜਿਹੜਾ ਇਹ ਇੱਕ ਐਂਗਲ ਹੈ ਕਿ ਇਹ ਨੌਜਵਾਨ ਆ ਜਿਹੜਾ ਕੰਮ ਤੇ ਹੁੰਦਾ ਸੀਗਾ ਤਾਂ ਔਰ ਪਿੱਛੋਂ ਇਹ ਹਰਕਮਲਪ੍ਰੀਤ ਤੇ ਮਿਲਦੇ ਸੀ, ਗੱਡੀ, ਹੋਟਲਾਂ ਦੀਆਂ ਲੋਕੇਸ਼ਨਾਂ, ਬਹੁਤ ਚੀਜ਼ਾਂ ਆਈਆਂ ਨੇ।
Yes, that is correct. They used to meet in the hotels Rupinder ਕੌਰ ਔਰ ਹਰਕਵਲਪ੍ਰੀਤ ਸਿੰਘ, ਮੈਂ ਤੁਹਾਨੂੰ ਦੱਸਿਆ, ਇਹ ਕਈ ਵਾਰੀ ਫਿਜ਼ੀਕਲੀ ਇਕੱਠਾ ਹੋਏ ਹੈ, ਹੋਟਲਾਂ ਦੇ ਵਿੱਚ ਵੀ ਮਿਲੇ ਹੈ।
ਹੋਟਲਾਂ ਦੇ
ਇਹ ਗੱਲ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ।
ਠੀਕ ਹੈ।
ਜੀ।
ਔਰ ਇਹ ਚੀਜ਼ ਪੱਕੀ ਹੈ ਕਿ ਫਰੀਦਕੋਟ ਪੁਲਿਸ ਕੋਈ ਇਹਦੇ ਵਿੱਚ ਕੜ ਨਹੀਂ ਛੱਡੇਗੀ ਕਿ ਮਿਸਾਲੀ ਸਜ਼ਾ ਮਿਲੇ Rupinder ਕੌਰ ਔਰ ਇਹ ਕੇਸ
ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਅਸੀਂ ਕੋਈ ਕਮੀ ਪੇਸ਼ੀ ਛੱਡਾਂਗੇ। ਰਾਦਰ ਮੈਂ ਤੁਹਾਨੂੰ ਦੱਸਿਆ ਕਿ ਇਹ ਇੱਕ ਗੰਭੀਰ ਅਪਰਾਧ ਦੀ ਸ਼੍ਰੇਣੀ ਵਿੱਚ ਆਉਂਦਾ ਹੈ ਤੇ ਇਹਨਾਂ ਨੂੰ ਇਸ ਤਰੀਕੇ ਦੀ ਹਰਕਤ ਕਰਨ ਦੀ ਕੋਈ ਲੋੜ ਨਹੀਂ ਸੀ, ਫਿਰ ਵੀ ਉਹਨਾਂ ਨੇ ਇੱਕ ਨੌਜਵਾਨ ਮੁੰਡੇ ਦਾ, ਜਿਹਦੀ ਕਿ ਪੂਰੀ ਜ਼ਿੰਦਗੀ ਆਪਣੇ ਸਾਹਮਣੇ ਪੜੀ ਹੈ, ਉਹਦਾ ਕਤਲ ਕਰ ਦਿੱਤਾ ਹੈ। ਇਸ ਕਰਕੇ ਇਹਦੇ ਵਿੱਚ ਵੱਧ ਤੋਂ ਵੱਧ ਸਬੂਤ ਇਕੱਠਾ ਕਰਕੇ ਅਸੀਂ ਮਾਨਯੋਗ ਅਦਾਲਤ ਨੂੰ ਅਪੀਲ ਕਰਾਂਗੇ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਦੋਸ਼ੀਆਂ ਨੂੰ ਇਹਦੇ ਵਿੱਚ ਦਿੱਤੀ ਜਾਵੇ।
ਬਹੁਤ ਧੰਨਵਾਦ, ਸਾਡੇ ਨਾਲ ਗੱਲਬਾਤ ਕੀਤੀ ਹੈ ਨੀਲਾਂਬਰੀ ਜਗਦਲੇ ਜੀ ਨੇ, DIG Faridkot range ਨੇ, ਔਰ ਇਸ ਕੇਸ ਦੇ ਵਿੱਚ Rupinder ਕੌਰ ਦੇ ਵੱਲੋਂ ਜਿਹੜਾ ਮਰਡਰ ਕੀਤਾ ਗਿਆ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਗੁਰਵਿੰਦਰ ਦਾ, ਕਿ ਪੂਰੀ ਅਪਡੇਟ ਇਹੀ ਹੈ ਕਿ ਮਿਸਾਲੀ ਸਜ਼ਾ ਦੇ ਲਈ ਪੂਰੀ ਕੋਸ਼ਿਸ਼ ਰਹੇਗੀ ਫਰੀਦਕੋਟ ਪੁਲਿਸ ਦੀ। ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ ਧੰਨਵਾਦ।
ਸਤਿ ਸ਼੍ਰੀ ਅਕਾਲ।